ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਿੰਗਰੇ ਦੀ ਆ। ਘਰੇਲੂ ਪਰਿਵਾਰ ਕੋਲੇ ਦੋਸਤੋ HF ਵਹਿੜ ਆ, ਬਹੁਤ ਵੱਡੇ ਕੱਦ ਕਾਠ ਵਾਲੀ, ਤਾਜੀ ਸੂਈ ਆ ਦੋਸਤੋ। ਬਹੁਤ ਚੰਗੇ ਰਿਕਾਰਡ ਵਾਲੀ ਵਹਿੜ ਆ ਦੋਸਤੋ, ਬਹੁਤ ਚੰਗਾ ਦੁੱਧ ਦੋਸਤੋ ਪਹਿਲੇ ਸੂਏ ਪਾਇਆ। ਬਾਈ ਤੋਂ ਜਾਣਕਾਰੀ ਦੋਸਤੋ ਲੈਨੇ ਆ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਚੈਨਲ ਨੂੰ, ਸੁਖਰਾਜ ਡੇਅਰੀ ਫਾਰਮ ਨੂੰ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਉਹਨਾਂ ਵੀਰਾਂ ਨੂੰ ਬੇਨਤੀ ਆ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਦੋਸਤੋ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਨੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ?
ਵਧੀਆ ਬਾਈ।
ਨਾਂ ਦੱਸਿਓ ਬਾਈ ਆਪਣਾ।
ਨਾਂ ਗੁਰਮੀਤ ਸਿੰਘ ਜੀ ਮੇਰਾ।
ਗੁਰਮੀਤ ਸਿੰਘ। ਠੀਕ ਆ। ਇਹ ਆਪਣਾ ਪਿੰਡ ਕਿੱਥੇ ਜੇ ਰਹਿ ਜਾਂਦਾ ਬਾਈ ਜੀ?
ਇਹ ਆਪਣਾ ਬਾਈ ਜੀ ਸਾਦਿਕ ਤੋਂ ਸਿਰਫ 3-4 ਕਿਲੋਮੀਟਰ ਪਿੰਡ ਹੈ।
ਸਾਦਿਕ ਤੋਂ 3-4 ਕਿਲੋਮੀਟਰ।
ਹਾਂਜੀ, ਹਾਂਜੀ ਬਾਈ।
ਰੋਡ ਕਿਹੜਾ ਪੈ ਜਾਂਦਾ ਇਹ?
ਇਹ ਮੁਕਤਸਰ ਰੋਡ ਤੇ।
ਮੁਕਤਸਰ ਰੋਡ।
ਹਾਂਜੀ।
ਠੀਕ ਆ। ਤੇ ਨੰਬਰ ਵੀ ਦੱਸ ਦੀਂ ਬਾਈ ਆਪਣਾ।
97796 ਜੀ, 45833।
977 96।
96। 45833 ਜੀ।
45833।
ਹਾਂਜੀ ਬਾਈ।
ਇਹ ਵਹਿੜ ਬਾਈ ਫਿਰ ਆਪਣੇ ਘਰ ਦੀ ਆ?
ਹਾਂਜੀ ਬਾਈ ਜੀ, ਘਰ ਦੀ ਵਹਿੜ ਹੈ।
ਠੀਕ ਆ। ਦੂਜੇ ਸੂਏ ਸੂਈ ਆ?
ਦੂਜਾ ਸੂਆ ਬਾਈ ਜੀ।
ਠੀਕ ਆ। ਤੇ ਕਿੰਨੇ ਕੁ ਦਿਨ ਹੋ ਗਏ ਬਾਈ?
ਇਹਨੂੰ ਅੱਜ ਛੇਵਾਂ ਦਿਨ ਆ ਬਾਈ, ਸ਼ਨੀਵਾਰ ਸੂਈ ਸੀ।
ਛੇਵਾਂ ਦਿਨ ਹੋ ਗਿਆ ਤੇ ਸ਼ਨੀਵਾਰ ਨੂੰ ਸੂਈ ਸੀ। ਠੀਕ ਆ। ਤੇ ਕਿੰਨਾ ਕੁ ਬੌਲਾ ਕੱਢ ਰਹੀ ਹੈ ਬਾਈ ਇਸ ਵਕਤ?
ਇਸ ਟਾਈਮ ਬਾਈ 25-26 ਲੀਟਰ ਤਿਆਰ ਆ।
ਇਸ ਵਕਤ 25-26 ਲੀਟਰ।
ਹਾਂ ਹਾਂ, ਸਿਰਫ ਤੇ ਸਿਰਫ ਇਕੱਲੇ ਹਰੇ ਤੇ ਹੀ ਆ।
ਠੀਕ।
ਕੋਈ ਇਹਨੂੰ ਦਾਣਾ ਨਹੀਂ ਪਾਇਆ, ਕੋਈ ਕੁਛ ਖੁਰਾਕ ਨਹੀਂ ਪਾਈ, ਕੁਛ।
ਹਜੇ ਕੋਈ ਦਾਣਾ ਦੱਪਾ ਨਹੀਂ ਪਾਇਆ।
ਹਾਂਜੀ, ਹਾਂਜੀ, ਹਾਂਜੀ।
ਹਰੇ ਤੇ ਹੀ ਆ ਹਜੇ।
ਹਾਂਜੀ, ਹਾਂਜੀ ਬਾਈ ਜੀ।
ਤੇ ਕਿੰਨਾ ਕੁ ਪਹਿਲੇ ਸੂਏ ਬਾਈ ਇਹਨਾਂ ਨੇ ਦੁੱਧ ਕੱਢਿਆ?
ਇਹਨੇ ਬਾਈ ਜੀ ਪਹਿਲੇ ਸੂਏ 34 ਲੀਟਰ ਦੁੱਧ ਕੱਢਿਆ ਜੀ।
ਪਹਿਲੇ ਸੂਏ 34 ਲੀਟਰ ਦੁੱਧ ਕੱਢਿਆ।
ਆਪਾਂ ਆਪਣਾ 38 ਕਹਿ ਦਈਏ, ਕੁਛ ਕਹਿ ਦਈਏ।
ਠੀਕ ਆ। ਤੇ ਐਤਕੀਂ ਕਿੰਨਾ ਕੁ ਜੱਜਮੈਂਟ ਕਰਦੇ ਆ ਬਾਈ, ਕਿੰਨਾ ਕੁ ਪਾ ਦੂਗੀ?
ਐਤਕੀਂ ਆਸ ਉਮੀਦ ਹੈਗੀ ਬਈ ਹੋਰ 10-12 ਦਿਨਾਂ ਨੂੰ।
ਹਾਂ ਬਾਈ।
35 ਤਾਂ ਟਪਾ ਦਿਆਂਗੇ, ਹੋ ਸਕਦਾ ਮਨ ਨੂੰ ਵੀ ਹੱਥ ਲਵਾ ਦਈਏ ਬਾਈ।
ਠੀਕ ਆ। 40 ਲੀਟਰ ਚਵਾ ਕੇ ਤੁਸੀਂ ਕਿੰਨੇ ਟਾਈਮ 'ਚ ਦੇ ਦੋਗੇ ਬਾਈ?
40 ਲੀਟਰ ਬਾਈ ਘੱਟ ਤੋਂ ਘੱਟ 15 ਦਿਨਾਂ ਨੂੰ ਚਵਾ ਦਿਆਂਗੇ ਆਪਾਂ।
15 ਦਿਨਾਂ ਨੂੰ 40 ਲੀਟਰ ਚਵਾ ਦਿਆਂਗੇ।
ਦੋਵਾਂ ਚਾਰਾਂ ਦਿਨਾਂ ਨੂੰ ਦਾਣਾ ਸ਼ੁਰੂ ਕਰਨਾ ਬਾਈ ਹਜੇ।
ਠੀਕ ਆ। ਤੇ ਇਹਦੇ ਕੋਈ ਸੀਮਨ ਵਗੈਰਾ ਦਾ ਪਤਾ ਹੈ ਬਾਈ, ਕਿਹੜੇ ਸੀਮਨ ਦੀ?
ਸੀਮਨ ਬਾਈ ਪੱਕਾ ਤਾਂ ਵੈਸੇ ਤਾਂ ਇਹ ਹੈਗੀ ਹੈ ਬਾਈ ਜੀ PDFA ਦੇ।
ਹਾਂਜੀ।
ਹਾਂਜੀ, ਤੇ ਪਰ ਇੰਨਾ ਨਹੀਂ ਪਤਾ ਹੈ ਕਿਹੜੀ।
ਠੀਕ ਆ। ਲਓ ਵੀ ਸੱਜਣੋ, ਬਾਈਆਂ ਦਾ PDFA ਦੇ ਸੀਮਨ ਦੀ ਆ।
ਜੇ ਕਿਸੇ ਨੂੰ ਪੂਰੀ ਡਿਟੇਲ ਚਾਹੀਦੀ ਹੈ ਤਾਂ ਆਪਾਂ ਡਾਕਟਰ ਸਾਹਿਬ ਤੋਂ ਪੁੱਛ ਕੇ ਦੱਸ ਦਿਆਂਗੇ, ਉਹ ਪੱਕਾ ਹੀ ਆਪਣੇ ਮੁੰਡਾ ਹੁੰਦਾ।
ਠੀਕ ਆ।
ਹਾਂਜੀ ਬਾਈ।
ਲਓ ਵੀ ਸੱਜਣੋ, ਬਾਈਆਂ ਦਾ ਪ੍ਰੋਪਰ ਜਾਣਕਾਰੀ ਜਿਹਨੇ ਲੈਣੀ ਆ, ਡਾਕਟਰ ਜਿਹੜਾ AI ਦਾ ਕੰਮ ਕਰਦਾ ਬਾਈ ਦੇ ਘਰੇ ਦੋਸਤੋ, ਉਹਨਾਂ ਤੋਂ ਜਾਣਕਾਰੀ ਲੈ ਦਿਆਂਗੇ। ਵੀਰ ਨੂੰ ਇਹ ਨਹੀਂ ਪਤਾ ਵੀ ਕਿਹੜੇ ਸੀਮਨ ਦੀ ਆ ਦੋਸਤੋ, ਕਿਹੜੇ ਬੁੱਲ ਦੀ ਆ। ਹੈ ਵੈਸੇ PDFA ਦੇ ਕਿਸੇ ਬੁੱਲ ਦੀ ਚੰਗੇ ਦੀ ਆ ਦੋਸਤੋ।
ਤੇ ਫੁੱਲ ਫੈਂਟ ਆਉਂਦੀ ਬਾਈ ਇਹਦੀ।
ਅੱਛਾ।
ਇਹ ਨਹੀਂ ਵੀ ਦੁੱਧ ਜ਼ਿਆਦੇ ਤੇ ਫੈਂਟ ਨਹੀਂ।
ਅੱਛਾ।
45 ਰੁਪਏ, 44 ਰੁਪਏ ਪਿਛਲੇ ਯਾਰਾਂ ਵੀ ਆਉਂਦੀ ਰਹੀ ਤੇ ਹੁਣ ਵੀ ਆਉਂਦੀ ਹੈ।
ਠੀਕ ਆ। ਲਓ ਵੀ ਸੱਜਣੋ, ਫੈਂਟ ਵੀ ਬਹੁਤ ਆਉਂਦੀ ਆ ਤੇ ਵੇਖ ਸਕਦੇ ਆ ਦੋਸਤੋ, ਹਵਾਨੇ ਦੀਆਂ ਜਿਹੜੀਆਂ ਪੰਡਾਂ ਬਣਾਈ ਫਿਰਦੀ ਆ। ਸ਼ਾਮ ਦਾ ਵੇਲਾ ਦੋਸਤੋ, ਚਵਾਈ ਦਾ ਤਕਰੀਬਨ ਅੱਧੇ ਪੌਣੇ ਘੰਟੇ ਨੂੰ ਦੋਸਤੋ ਵੇਲਾ ਹੀ ਆ। ਹਵਾਨਾ ਵੇਖ ਸਕਦੇ ਆ ਦੋਸਤੋ, ਜਿਵੇਂ ਬੋਰਾ ਬੰਨ੍ਹਿਆ ਹੁੰਦਾ ਇਸ ਤਰ੍ਹਾਂ ਹਵਾਨਾ ਦੋਸਤੋ, ਪੂਰਾ ਪੱਟਾਂ ਦੇ ਵਿੱਚ ਫਸਿਆ ਹੋਇਆ। ਕੋਈ ਟੁੱਟਵਾਂ ਹਵਾਨਾ ਨਹੀਂ, ਕੋਈ ਫੋੜ ਛਾਂਗ ਨਹੀਂ ਦੋਸਤੋ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਦੋਸਤੋ। ਦੋਵੇਂ ਪਾਸਿਆਂ ਦੇ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਆ ਦੋਸਤੋ ਕਰਾ ਦਿੰਨੇ ਆ। ਸੋਹਣਾ ਥਣਾਂ ਦਾ ਸਾਈਜ਼ ਆ ਦੋਸਤੋ, ਮੁੱਠੀ ਚਵਾਈ ਵਾਲਾ।
ਮੇਰੀ ਤਾਂ ਬਾਈ ਆਪ ਮਨ ਦੀ ਦਲੀਲ ਆ ਵੀ ਕੋਈ ਘਰੇ ਰੱਖਣ ਵਾਲੇ ਬੰਦਾ ਲੈ ਜੇ ਤਾਂ ਯਾਦ ਹੀ ਕਰੂ ਬਾਈ।
ਲਓ ਵੀ ਸੱਜਣੋ, ਬਾਈ ਆਂਹਦਾ ਜੇ ਕੋਈ ਘਰੇ ਰੱਖਣ ਵਾਲਾ ਵੀਰ ਲਿਜਾਂਦਾ ਤਾਂ ਯਾਦ ਕਰੂਗਾ। ਤੇ ਬਾਕੀ ਤੁਸੀਂ ਜੱਜਮੈਂਟ ਲਾ ਲੈਣੀ ਹੈ ਦੋਸਤੋ। ਹਵਾਨੇ ਦੇ ਉੱਤੇ ਨਾੜਾਂ ਤੁਹਾਨੂੰ ਦਿਖਦੀਆਂ ਹੋਣਗੀਆਂ। ਸਾਈਜ਼ ਦੋਸਤੋ ਹਵਾਨੇ ਦਾ, ਮੂਹਰਲੇ ਤੋਂ ਮੂਹਰਲਾ ਥਣ ਵੇਖੋਗੇ, 1.5 ਫੁੱਟ ਵਾਂਗੂ ਹਵਾਨੇ ਦਾ ਜਿਹੜਾ ਦੂਰੀ ਆ ਦੋਸਤੋ ਥਣਾਂ ਦੀ। ਤੇ ਮਗਰਲੇ ਪਾਸਿਓਂ ਵੀ ਦੋਸਤੋ ਫੁੱਟ ਵਾਂਗੂ ਆ। ਤੇ ਦੂਜੀ ਸਾਈਡ ਤੋਂ ਵੀ ਦੋਸਤੋ ਥਣਾਂ ਦੀ ਜੱਜਮੈਂਟ ਤੁਸੀਂ ਕਰ ਲੈਣੀ ਆ। ਬਹੁਤ ਹੀ ਜ਼ਿਆਦਾ ਸੋਹਣਾ ਥਣ ਆ ਦੋਸਤੋ, ਬਹੁਤ ਸੋਹਣਾ ਹਵਾਨਾ। ਮਿਲਕ ਵੇਨ ਕੰਨੀ ਨਿਗਾਹ ਮਾਰ ਲਓ ਸੱਜਣੋ। ਬਾਕੀ ਤੁਸੀਂ ਇੱਥੇ ਪਹੁੰਚ ਕੇ ਤਸੱਲੀ ਕਰ ਲੈਣੀ ਆ। ਪੂਰੇ ਵੱਡੇ ਕੱਦ ਕਾਠ ਵਾਲੀ ਆ ਦੋਸਤੋ। ਫੇਸ ਬਿਊਟੀ ਦੀ ਗੱਲ ਕਰੀਏ ਤਾਂ ਫੇਸ ਬਿਊਟੀ ਕੰਨੀ ਨਿਗਾਹ ਮਾਰ ਲਓ ਦੋਸਤੋ, ਬਹੁਤ ਸੋਹਣੀ ਆ। ਬਿਲਕੁਲ ਨਿੱਕਾ ਨਿੱਕਾ ਕੰਨ ਆ ਤੇ ਮੱਥੇ ਦੇ ਵਿੱਚ ਬੋਦੀ ਵੇਖ ਸਕਦੇ ਆ ਦੋਸਤੋ। ਤੇ ਬਾਈ ਦੀ ਗੱਲ ਕਰੀਏ ਦੋਸਤੋ, ਤੁਹਾਨੂੰ ਬਾਈ ਨਹੀਂ ਦਿਖਦਾ ਹੋਣਾ, ਵਾਕਈ ਸਹੀ ਗੱਲ ਆ ਬਾਈ ਆਂਹਦਾ। ਐਡਾ ਕੱਦ ਕਾਠ ਆ, ਵੇਖ ਸਕਦੇ ਆ। ਬਾਈ ਦਾ ਵੀ ਕੋਈ ਛੋਟਾ ਕੱਦ ਨਹੀਂ ਜੇ ਤੁਸੀਂ ਕਹੋ। ਲੈ ਵੀ ਤੋਰ ਕੇ ਵਿਖਾ ਦਈਏ ਸੱਜਣ। ਆਹ ਵੱਛਾ ਦੋਸਤੋ ਮਗਰ, ਜੱਜਮੈਂਟ ਤੁਸੀਂ ਲਾ ਲੈਣੀ ਆ। 5-4 ਦਿਨਾਂ ਦੀ ਸੂਈ ਆ, 6 ਦਿਨਾਂ ਦਾ ਬਾਈ, ਸ਼ਨੀਵਾਰ ਦੀ ਸੂਈ ਹੋਈ ਆ। ਅੱਗੇ ਵੀ ਵੱਛਾ ਦੋਸਤੋ ਦਿੱਤਾ, ਬਹੁਤ ਚੰਗਾ ਸੀਮਨ ਭਰਿਆ ਸੀਗਾ। ਤੁਰੀ ਜਾਂਦੀ ਤੋਂ ਦੋਸਤੋ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਆ ਉਹ ਹੋਰ ਵੀ ਹੋ ਜਾਣੀ ਆ। ਨਗੀਨਾ ਹੀ ਆ ਦੋਸਤੋ ਇਹ ਵੀ ਇੱਕ। ਆਪਣੇ ਚੈਨਲ ਤੇ ਦੋਸਤੋ ਐਡੀ HF ਪਹਿਲੀ ਵਹਿੜ ਆ ਦੋਸਤੋ। ਜੇ ਮੋਬਾਈਲ ਦੀ ਸਕਰੀਨ ਤੇ ਗੱਲ ਕਰੀਏ ਤਾਂ ਪੂਰੀ ਪੂਰੀ ਆਉਂਦੀ ਹੈ ਦੋਸਤੋ, ਐਡਾ ਹੀ ਕੱਦ ਕਾਠ ਵਾਲੀ ਤੇ ਐਡਾ ਹਵਾਨਾ ਦੋਸਤੋ, ਬੋਰਾ ਬੰਨ੍ਹੀ ਫਿਰਦੀ ਆ। ਜੇ ਇਹਨੇ ਨਾ ਦੋਸਤੋ 40 ਲੀਟਰ ਚਵਾਇਆ ਤਾਂ ਫਿਰ ਹੋਰ ਚਵਾਊ ਵੀ ਕਿਹੜੀ? ਜੱਜਮੈਂਟ ਤੁਸੀਂ ਲਾ ਲੈਣੀ ਆ, ਪਹੁੰਚ ਕੇ ਤਸੱਲੀ ਕਰ ਲੈਣੀ ਆ। ਲੈ ਵੀ ਬਾਈ, ਫਿਰ ਕੀ ਡਿਮਾਂਡ ਕਰਾਂਗੇ ਇਹਦੀ?
ਡਿਮਾਂਡ ਬਾਈ ਜੀ ਫੋਨ ਤੇ ਰੱਖ ਹਾਂਜੀ ਬਾਈ।
ਫੋਨ ਤੇ ਹੀ? ਲਓ ਵੀ ਸੱਜਣੋ, ਬਾਈ ਆਂਹਦਾ ਰੇਟ ਆ ਜਿਹੜਾ ਫੋਨ ਤੇ ਹੋ ਜਾਣਾ। ਦੋਸਤੋ, ਵਹਿੜ ਦੀ ਗੱਲ ਕਰੀਏ ਤਾਂ ਇੱਕ ਨਗੀਨਾ ਹੀ ਆ, ਤੁਸੀਂ ਆਓਗੇ ਤਾਂ ਇੱਥੇ ਪਸੰਦ ਤੁਹਾਨੂੰ ਜ਼ਰੂਰ ਆਊਗੀ। ਕਿਸੇ ਪੱਖ ਤੋਂ ਨਹੀਂ ਦੋਸਤੋ ਵਹਿੜ ਖੁੰਝੇਗੀ। ਆਰਾਮ ਨਾਲ 40 ਲੀਟਰ ਦੁੱਧ ਦੋਸਤੋ ਪਾ ਦੇਣਾ। ਬੱਚਾ ਜਿਹੜਾ ਦੋਸਤੋ ਤੁਹਾਨੂੰ ਦੁਬਾਰੇ ਫੇਰ ਵਿਖਾ ਦੇਣਾ, ਆਹ ਵੱਛਾ ਇਹਦਾ। ਰੇਟ ਆ ਜਿਹੜਾ ਬਾਈ ਨੇ ਫੋਨ ਤੇ ਰੱਖਣਾ ਇਹਦਾ। ਨੰਬਰ ਸਕਰੀਨ ਤੇ ਚੱਲਦਾ ਰਹਿਣਾ ਦੋਸਤੋ। ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਆ, ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲੂਗਾ, ਸਾਡੇ ਨਾਲ ਸੰਪਰਕ ਕਰ ਲਿਓ ਜੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਸੱਜਣੋ, ਤਾਂ ਕਿ ਹੋਰ ਵੀ ਕਿਸੇ ਵੀਰ ਭਰਾ ਦਾ ਫਾਇਦਾ ਹੋ ਸਕੇ ਚੰਗਾ ਪਸ਼ੂ ਖਰੀਦਣ ਦੇ ਵਿੱਚ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।